ਇੱਕ ਕੈਦੀ ਜਿਹੜਾ ਜਮਨਾ ਨਗਰ ਦਾ ਕੈਦੀ ਹੈ 2019 ਦੇ ਕਦਮੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਪੰਦ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ 30 12 23 ਨੂੰ ਕਿ ਇਸ ਉਕਤ ਅਨਿਲ ਕੁਮਾਰ ਵੱਲੋਂ ਜੇਲ੍ਹ 'ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਦ ਚ ਮਾਰ ਕੇ ਤੋੜਿਆ ਅਸੀਂ ਉਸ ਸੰਬੰਧੀ ਮੁਕੱਦਮਾ ਨੰਬਰ 714 ਮਿਤੀ 30 12 23 ਅੰਡਰ ਸੈਕਸ਼ਨ 52ਏ ਪ੍ਰਿਜ਼ਨ ਐਕਟ ਰਜਿਸਟਰ ਕੀਤਾ ਸੀ ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਵੱਲੋਂ ਜਿਹੜਾ ਵਰਤਿਆ ਗਿਆ ਸੀ ਉਹ ਰਿਕਵਰ ਕਰ ਲਿਆ ਗਿਆ ਸੀ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਸਬੰਧ ਵਿੱਚ ਜੇਲ੍ਹ ਡਿਪਾਰਟਮੈਂਟ ਨਾਲ ਗੱਲਬਾਤ ਤੋਂ ਇਹ ਗੱਲ ਸਾਹਮਣੇ ਆਈ ਕੇਸ ਨਾਲ ਜਿਹੜੇ ਇਹਨਾਂ ਨੇ ਕੋਈ ਉੱਥੇ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਕੋਈ ਵੀਡੀਓ ਬਣਾਈ ਹੈ ਜਿਹੜੀ ਵਾਇਰਲ ਹੋਈ ਹੈ ਉਹਦੇ ਚ ਉਹਨਾਂ ਨੇ ਜਿਹੜੇ 10 ਹੋਰ ਦੋਸ਼ੀ ਨੇ ਉਹਨਾਂ ਦੇ ਸਬੰਧ ਵਿੱਚ ਜਿਹੜਾ ਸਾਨੂੰ ਲਿਖਤੀ ਤੌਰ ਤੇ ਜੇਲ੍ਹ ਡਿਪਾਰਟਮੈਂਟ ਕੋਲੋਂ ਭੇਜਿਆ ਗਿਆ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਜੋ ਕਾਨੂੰਨੀ ਪ੍ਰੋਸੈਸ ਹੈ ਸਾਡਾ ਉਸ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਲੈ ਰਹੇ ਆਂ ਤੇ ਜਿਹੜਾ ਮਕਦਮਾ ਮਕਦਮਾ ਨੰਬਰ 714 ਆਲਰੇਡੀ ਰਜਿਸਟਰਡ ਹੈ ਉਹਦੇ ਵਿੱਚ ਜਿਹੜੇ ਇਹ ਜਿਹੜੇ 10 ਹੋਰ ਮੁਲਜ਼ਮਾਂ ਜਿਨ੍ਹਾਂ ਦੇ ਨਾਮ ਗੁਰਜੰਟ ਸਿੰਘ ਕਰਨਜੋਤ ਸਿੰਘ ਸਰਬਜੀਤ ਸਿੰਘ ਸਤਕਾਰ ਸਿੰਘ ਹਰਮਨਦੀਪ ਸਿੰਘ ਹਰਵਿੰਦਰ ਸਿੰਘ ਦੀਦਾਰ ਸਿੰਘ ਕੈਦੀ ਸ਼ੁਭਮ ਹਵਲਤੀ ਸਾਹਿਬਨ ਪ੍ਰੀਤ वगैरह ਇਹਨਾਂ ਦੇ ਨਾਮ ਨੇ ਇਹਨਾਂ ਨੂੰ ਵੀ ਅਸੀਂ ਹਸਬ ਜਾਬ ਤੱਕ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਮਕਾਦਮੇ ਦੀ ਤਫਤੀਸ਼ ਜਿਹੜੀ ਹੈਗੀ ਆ ਉਹ ਮੁਖ ਅਫਸਰ ਡਿਵੀਜ਼ਨ ਨੰਬਰ 7 ਤੋਂ ਬਨੂ ਅਮਲ ਚਲਿਆਂ ਦੀ ਜਾਰੀ ਹੈ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਕਨਵੇ ਕਰ ਦਿੱਤੀ ਜਾਵੇ